ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਾਸਮਤੀ ਵੈਰਾਈਟੀਆਂ ਦੇ ਵਿੱਚ ਆਉਣ ਵਾਲੇ ਝੰਡਾ ਰੋਗ ਦੀ, ਫੁੱਟ ਰੋਟ ਦੀ, ਬਕਾਨੇ ਡਿਜ਼ੀਜ਼ ਦੀ, ਬੂਟੇ ਲੰਮੇ ਹੋ ਕੇ ਗਲਣ ਦੀ। ਜ਼ਿਆਦਾਤਰ ਅਗੇਤੀ ਪੰਦਰਾਂ ਸੌ ਨੌਂ ਤੇ ਸੋਲਾਂ ਬਾਨਵੇਂ ਮਾਝੇ ਏਰੀਏ ਦੇ ਵਿੱਚ ਲੱਗਦੀ ਹੈ। ਅੰਮ੍ਰਿਤਸਰ ਦੀ ਮਜੀਠਾ ਬਲਾਕ, ਜੰਡਿਆਲਾ ਗੁਰੂ, ਖਡੂਰ ਸਾਹਿਬ, ਤਰਸਿੱਕਾ, ਮਹਿਤਾ ਏਰੀਆ, ਇਹਨਾਂ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਅਗੇਤੀ ਪੰਦਰਾਂ ਸੌ ਨੌਂ ਤੇ ਸੋਲਾਂ ਬਾਨਵੇਂ ਲੱਗ ਜਾਂਦੀ ਹੈ। ਪੰਦਰਾਂ ਤੋਂ ਵੀਹ, ਛੇਵੇਂ ਮਹੀਨੇ ਦੀ ਪੰਦਰਾਂ ਤੋਂ ਵੀਹ ਤਰੀਕ ਜਾਂ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਲੋਕ ਪੰਦਰਾਂ ਛਿਆਸੀ, ਚੌਦਾਂ ਜ਼ੀਰੋ ਇੱਕ ਮੁੱਛਲ ਬਾਸਮਤੀ ਲਾਉਣੀ ਸ਼ੁਰੂ ਕਰ ਦਿੰਦੇ ਆ। ਪਿਛਲੇ ਸਾਲ ਸਭ ਤੋਂ ਵੱਧ ਫੋਨ ਮੈਨੂੰ ਮਾਲਵੇ ਏਰੀਏ ਦੇ ਵਿੱਚੋਂ ਚੌਦਾਂ ਜ਼ੀਰੋ ਇੱਕ ਦੇ ਉੱਤੇ ਬਕਾਨੇ ਡਿਜ਼ੀਜ਼ ਦੇ ਆਏ ਸੀ ਵੀ ਬਹੁਤ ਸਾਰਾ ਮਟੀਰੀਅਲ ਪਾਉਣ ਦੇ ਬਾਵਜੂਦ ਵੀ ਇਹ ਰੋਗ ਰੁਕ ਨਹੀਂ ਰਿਹਾ। ਚਲੋ ਆਓ ਥੋੜਾ ਡੀਪਲੀ ਗੱਲ ਕਰਦੇ ਹਾਂ, ਇਹ ਰੋਗ ਆਉਂਦਾ ਕਿੱਦਾਂ ਹੈ ਤੇ ਕਿਹੜੇ ਕਾਰਨਾਂ ਕਰਕੇ ਆਉਂਦਾ ਹੈ। ਪਿਛਲੇ ਸਾਲ ਦੀ ਇੱਕ ਬੜੀ ਸਾਇੰਟੀਫਿਕ ਵੀਡੀਓ ਮੈਂ ਆਪਣੇ ਚੈਨਲ ਤੇ ਪਾਈ ਹੈ, ਜਿਨ੍ਹਾਂ ਨੇ ਰੋਗ ਕਿਹੜੇ ਤਰੀਕੇ ਨਾਲ ਆਉਂਦਾ ਹੈ ਤੇ ਕਿਵੇਂ ਆਉਂਦਾ ਹੈ, ਕਿਵੇਂ ਵੱਧਦਾ, ਉਹਦੇ ਬਾਰੇ ਜਾਣਨਾ ਹੋਵੇ ਮੇਰੇ ਚੈਨਲ Bal Kheti Chhajjalwaddi ਤੇ ਜਾ ਕੇ ਪਿਛਲੇ ਸਾਲ ਦੀ ਉਹ ਵੀਡੀਓ ਵੇਖ ਸਕਦੇ। ਅੱਜ ਆਪਾਂ ਥੋੜੀ ਜਿਹੀ ਸ਼ਾਰਟ ਵੀਡੀਓ ਬਣਾਵਾਂਗੇ ਵੀ ਜਦੋਂ ਆਪਾਂ ਪੰਦਰਾਂ ਸੌ ਨੌਂ, ਸੋਲਾਂ ਬਾਨਵੇਂ, ਚੌਦਾਂ ਜ਼ੀਰੋ ਇੱਕ, ਸਤਾਰਾਂ ਅਠਾਰਾਂ, ਗਿਆਰਾਂ ਇੱਕੀ, ਛਿਆਸੀ ਨੰਬਰ ਬਾਸਮਤੀ ਜਿਹੜੀ ਆਉਂਦੀ ਆ, ਪੰਜਾਬ ਸੱਤ ਆਉਂਦੀ ਹੈ, ਇਹਨਾਂ ਸਾਰੀਆਂ ਵੈਰਾਈਟੀਆਂ ਨੂੰ ਆਪਣੇ ਖੇਤਾਂ ਦੇ ਵਿੱਚ ਲਾਉਨੇ ਆ ਤੇ ਇੱਕੋ ਹੀ ਡਰ ਬਣਿਆ ਰਹਿੰਦਾ ਜ਼ਿਮੀਂਦਾਰ ਦੇ ਦਿਮਾਗ ਦੇ ਵਿੱਚ ਵੀ ਇਹਦੇ ਵਿੱਚ ਝੰਡਾ ਰੋਗ, ਬਕਾਨੇ ਡਿਜ਼ੀਜ਼, ਫੁੱਟ ਰੋਟ ਆ ਜਾਣਾ ਆ ਜਾਣਾ ਤੇ ਆ ਵੀ ਜਾਂਦਾ। ਫੇਵਰੇਬਲ ਕੰਡੀਸ਼ਨ ਹੁੰਦੀ ਹੈ ਜਦੋਂ ਬਤਾਲੀ, ਚਾਲੀ ਡਿਗਰੀ, ਪੰਤਾਲੀ ਡਿਗਰੀ ਟੈਂਪਰੇਚਰ ਹੋਇਆ ਹੁੰਦਾ ਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਹੜੀ ਇਹ ਡਿਜ਼ੀਜ਼ ਆ ਹੁੰਦੀ ਖੇਤਾਂ 'ਚ ਹੀ ਹੈ, ਇਹ ਕਿਤੇ ਨਵੇਂ ਸਿਰਿਓਂ ਨਹੀਂ ਉੱਡਦੀ, ਖੇਤਾਂ ਦੇ ਵਿੱਚੋਂ ਹੀ ਆਪਣੇ ਆਪ ਨੂੰ ਡਿਵੈਲਪ ਕਰਕੇ ਤੇ ਇਹ ਪਲਾਂਟਸ ਦੇ ਵਿੱਚ ਜਿਹੜਾ ਬੂਟਾ ਤੁਸੀਂ ਕੋਲੋਂ ਲਾਇਆ ਹੈ ਉਹਦੀਆਂ ਦੋ ਤਿੰਨ ਲਗਰਾਂ ਹੋ ਗਈਆਂ, ਜਾਂ ਕਈ ਵਾਰ ਨਵੀਂ ਪਨੀਰੀ ਲਾਉਂਦਿਆਂ ਨੂੰ ਪਹਿਲਾ ਤਣਾ ਹੀ ਕਈਆਂ ਨੇ ਨਾਗੇ ਲਾਏ ਹੁੰਦੇ ਆ, ਉਹ ਗਲ ਜਾਂਦਾ, ਲੰਮਾ ਹੋ ਕੇ ਬਹਿ ਜਾਂਦਾ। ਪਲਾਂਟਸ ਦੇ ਵਿੱਚ ਜ਼ਿਬਰੈਲਨ ਦਾ ਵਾਧਾ ਹੁੰਦਾ ਹੈ। ਜ਼ਿਬਰੈਲਨ ਦਾ ਵਾਧਾ ਹੋਣ ਕਾਰਨ ਉਹ ਬੂਟਾ ਅਨਅਸੈਸਰੀ ਗਰੋਥ ਕਰਕੇ ਤੇ ਗਲ ਜਾਂਦਾ ਹੈ। ਨਾਲ ਦੇ ਤਣਿਆਂ ਨੂੰ ਵੀ ਉਸੇ ਤਰੀਕੇ ਨਾਲ ਹੀ ਉਹ ਗਾਲਣਾ ਸ਼ੁਰੂ ਕਰ ਦਿੰਦਾ। ਕਿਸਾਨ ਦੋਸਤੋ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਖੇਤ ਦੇ ਵਿੱਚ ਸਿਰਫ ਪਾਰਟਿਕੂਲਰ ਇੱਕ ਏਰੀਏ ਦੇ ਵਿੱਚ ਕੋਈ ਪੰਜ ਚਾਰ ਬੂਟੇ ਹੀ ਆ, ਤੇ ਫਿਰ ਆਪਾਂ ਨੂੰ ਕੋਈ ਕਾਹਲੇ ਪੈਣ ਦੀ ਲੋੜ ਨਹੀਂ ਆ। ਇੱਕ ਪਲਾਸਟਿਕ ਦੀ ਜਾਂ ਲੋਹੇ ਦੀ ਬਾਲਟੀ ਲੈ ਕੇ ਜਾਓ, ਉਹ ਜੇ ਤਿੰਨ, ਚਾਰ ਜਾਂ ਦੋ ਬੂਟੇ ਆ, ਉਹਨਾਂ ਨੂੰ ਬੜੇ ਪ੍ਰੇਮ ਨਾਲ ਜੜ੍ਹ ਸਮੇਤ ਪੁੱਟ ਕੇ ਤੇ ਉਹ ਬਾਲਟੀ 'ਚ ਪਾ ਲਓ। ਕੋਸ਼ਿਸ਼ ਕਰਨੀ ਆ ਵੀ ਜਿਸ ਜਗ੍ਹਾ ਤੋਂ ਤੁਸੀਂ ਪੁੱਟ ਕੇ ਲਿਆਏ ਜੇ ਉਹ ਜਿਹੜਾ ਪਾਣੀ ਆ, ਉਹ ਜਿਹੜਾ ਚਿੱਕੜ ਆ, ਉਹ ਬਾਲਟੀ ਦੇ ਵਿੱਚ ਪਵਾਉਣਾ ਕਿਉਂ ਆ? ਵੀ ਉਹਦੀਆਂ ਬੂੰਦਾਂ ਅਲੱਗ-ਅਲੱਗ ਥਾਵਾਂ ਤੇ ਡਿੱਗ ਕੇ ਹੋਰ ਜਗ੍ਹਾ ਨੂੰ ਇਨਫੈਕਟਡ ਨਾ ਕਰਨ। ਤੁਸੀਂ ਉਸੇ ਏਰੀਆ ਨੂੰ ਪਾਰਟਿਕੂਲਰ, ਫਾਰ ਐਗਜ਼ਾਮਪਲ ਇੱਕ ਧੋੜੀ ਦੇ ਵਿੱਚੋਂ ਤੁਸੀਂ ਉਹ ਚਾਰ ਬੂਟੇ ਪੁੱਟ ਕੇ ਲਿਆਏ ਜੇ, ਪਰ ਉੱਥੇ ਉਹ ਪੂਰਾ ਖਤਰਾ ਬਣਿਆ ਰਹਿਣਾ ਵੀ ਉਸ ਘੇੜੀ ਦੇ ਸੱਤ ਸੱਤ ਫੁੱਟ ਦੇ ਘੇਰੇ ਦੇ ਵਿੱਚ ਉਹ ਬਿਮਾਰੀ ਫਿਰ ਵੱਧ ਸਕਦੀ ਆ। ਤੁਸੀਂ ਓਨੇ ਕੁ ਏਰੀਏ ਨੂੰ ਪੰਚਸ ਵੀ ਕਰ ਸਕਦੇ ਜੇ, ਥੋੜੀ ਜਿਹੀ ਦਵਾਈ ਲੈ ਕੇ ਉਸ ਏਰੀਏ ਨੂੰ ਸਪਰੇਅ ਵੀ ਕਰ ਸਕਦੇ ਜੇ ਜਾਂ ਛੱਟਾ ਵੀ ਮਾਰ ਸਕਦੇ ਜੇ। ਮੈਂ ਤੁਹਾਨੂੰ ਫੰਗਸ ਦੇ ਜਾਂ ਬੈਕਟੀਰੀਆ ਬੇਸ ਦਵਾਈਆਂ ਦੇ ਨਾਲ ਇਹਦੇ ਹੱਲ ਨਹੀਂ ਦੱਸਣੇ। ਮੇਰੇ ਨਜ਼ਰੀਏ 'ਚ ਅੱਜ ਵੀ ਉਹ ਓਨਾ ਕਾਰਗਰ ਨਹੀਂ ਹੈਗਾ ਜਿੰਨਾ ਲੋਕ ਕਹਿ ਰਹੇ ਆ। ਮੈਂ ਤੁਹਾਨੂੰ ਕੈਮੀਕਲ ਤਰੀਕਿਆਂ ਦੇ ਨਾਲ ਇਸ ਨੂੰ ਰੋਕਣ ਦੇ ਤਰੀਕੇ ਦੱਸਾਂਗਾ। ਵੇਖੋ ਕਿਸਾਨ ਦੋਸਤੋ, ਜਦੋਂ ਇਹ ਤੁਹਾਡੇ ਖੇਤ ਦੇ ਵਿੱਚ ਬਿਮਾਰੀ ਆ ਜਾਂਦੀ ਹੈ, ਸਭ ਤੋਂ ਪਹਿਲਾਂ ਤੁਸੀਂ ਅਡਾਮਾ ਦੇ ਇੱਕ ਪ੍ਰੋਡਕਟ ਆਉਂਦਾ ਸਮੀਰ, ਜਿਹਦੇ ਵਿੱਚ ਟੈਕਨੀਕਲ ਟੈਬੂਕੋਨਾਜ਼ੋਲ ਤੇ ਕਪਟਾਨ ਹੈ, ਉਹਨੂੰ ਲਾ ਲੈਣਾ। ਪਰ ਉਸ ਤੋਂ ਪਹਿਲਾਂ ਤੁਸੀਂ ਆਪਣੇ ਖੇਤ ਦੇ ਵਿੱਚ ਜਿਹੜੀ ਪਹਿਲੀ ਯੂਰੀਆ ਪਾਉਣੀ ਆ, ਪਹਿਲੀ ਯੂਰੀਆ ਦੇ ਨਾਲ ਕਿਸੇ ਚੰਗੀ ਕੰਪਨੀ ਦੀ ਚੰਗੀ ਜ਼ਿੰਕ, ਜਿਹਦੇ ਵਿੱਚ ਟੈਕਨੋਜ਼ੈਡ, ਜ਼ਿੰਦਾ ਜ਼ਿੰਕ, ਐਫ ਐਮ ਸੀ ਦੀ ਉਨਤਾਲੀ ਪੁਆਇੰਟ ਪੰਜ ਪਰਸੈਂਟ, ਜ਼ਾਰਾ ਦੀ ਉਨਤਾਲੀ ਪੁਆਇੰਟ ਪੰਜ ਪਰਸੈਂਟ ਲਿਕੁਇਡ ਜ਼ਿੰਕ ਜਾਂ ਇੱਕ ਟਾਟਾ ਰੈਲਿਸ ਦਾ ਨਵਾਂ ਜ਼ਿੰਕ ਆਇਆ, ਇਹ ਪੰਜ ਛੇ ਜ਼ਿੰਕਾਂ ਹੈ ਜਿਹੜੀਆਂ ਫਾਰਮਰ ਲੈਵਲ ਤੇ ਵਾਕਈ ਹੀ ਪਾਕਟ ਚੋਂ ਲਾਏ ਹੋਏ ਪੈਸਿਆਂ ਦਾ ਪੂਰਾ ਮੁੱਲ ਮੋੜਦੀਆਂ। ਟੈਕਨੋਜੈਡ ਤੇ ਜ਼ਿੰਦਾ ਜ਼ਿੰਕ ਸਲਫਰ ਵਿੱਚ ਹੋਣ ਕਾਰਨ ਦੂਸਰੀਆਂ ਨਾਲੋਂ ਜ਼ਿਆਦਾ ਇਫੈਕਟਿਵ ਤਰੀਕੇ ਦੇ ਨਾਲ ਕੰਮ ਕਰਦੀ ਹੈ। ਜ਼ਿੰਕ ਸੈਕੰਡਰੀ ਰੂਟ ਡਿਵੈਲਪ ਕਰਦੀ ਹੈ, ਸਲਫਰ ਪੈਲੀ ਦੇ ਪੀਐਚ ਲੈਵਲ ਨੂੰ ਇਕੁਅਲ ਕਰਦਾ ਤੇ ਪਲਾਂਟਸ ਨਿਊਟ੍ਰੀਸ਼ਨ ਅਪਟੇਕ ਵਧਾ ਦਿੰਦਾ। ਮੁੱਦੇ ਤੇ ਆਉਣੇ ਆ। ਸਮੀਰ ਤੁਸੀਂ ਲੈ ਲੈਣਾ ਅੱਧਾ ਲੀਟਰ ਘੱਟ ਤੋਂ ਘੱਟ। ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਖੇਤ ਦੇ ਵਿੱਚ ਹਰੇਕ ਪੰਦਰਵਾਂ ਤੋਂ ਵੀਹਵਾਂ ਬੂਟਾ, ਯਾਨੀ ਕਿ ਪੰਜ ਪਰਸੈਂਟ ਦੇ ਲਾਗੇ ਬੰਨੇ ਰੇਸ਼ੋ ਬਣਨੀ ਸ਼ੁਰੂ ਹੋ ਗਈ ਹੈ ਬੂਟੇ ਲੰਮੇ ਹੋਣ ਦੀ, ਫਿਰ ਤੁਸੀਂ ਇਹਦੀ ਡੋਜ਼ ਵਧਾ ਕੇ ਸੱਤ ਸੌ ਪੰਜਾਹ ਐਮ ਐਲ ਵੀ ਕਰ ਸਕਦੇ ਜੇ। ਰੇਤ ਲੈ ਲੈਣੀ ਹੈ ਪੱਚੀ ਕਿਲੋ, ਪੱਚੀ ਕਿਲੋ ਰੇਤ ਦੇ ਵਿੱਚ ਸਮੀਰ ਨੂੰ ਰਲਾ ਕੇ ਬਿਨਾਂ ਫਾਟ ਛੱਟਾ ਮਾਰ ਦੇਣਾ। ਫਾਰ ਐਗਜ਼ਾਮਪਲ ਛੱਟਾ ਮਾਰਨ ਵੇਲੇ ਤੁਹਾਡੇ ਖੇਤ ਦੇ ਵਿੱਚ ਪਾਣੀ ਸੀ ਤਿੰਨ ਤਿੰਨ ਪੋਟੇ, ਆਉਣ ਵਾਲੇ ਦੋ ਤਿੰਨ ਦਿਨ ਤੁਸੀਂ ਨਵਾਂ ਪਾਣੀ ਨਹੀਂ ਦੇਣਾ ਜਦ ਤੱਕ ਪਹਿਲਾ ਪਾਣੀ ਤੁਹਾਡੀ ਮਿੱਟੀ, ਤੁਹਾਡੇ ਪਲਾਂਟਸ ਸੋਖ ਨਹੀਂ ਲੈਂਦੇ। ਜਦੋਂ ਤੁਹਾਨੂੰ ਜਾਪੇ ਵੀ ਹੁਣ ਤੁਹਾਡੇ ਖੇਤ ਦੇ ਵਿੱਚ ਕੋਈ ਕੋਈ ਧੋੜੀ ਪਾਣੀ ਕੋਲੋਂ ਨੰਗੀ ਹੋਣੀ ਸ਼ੁਰੂ ਹੋ ਗਈ ਆ, ਤੁਸੀਂ ਫਿਰ ਥੋੜਾ ਪਾਣੀ ਪਾਓ, ਦੋ ਕੁ ਪੋਟੇ ਪਾਣੀ ਕਰ ਲਓ, ਉਹਨੂੰ ਫਿਰ ਪੈਲੀ ਦੇ ਵਿੱਚ ਜੀਰਨ ਦਿਓ ਤੇ ਫਿਰ ਥੋੜਾ ਵਤਰਾਊ ਜਿਹਾ ਪਾਣੀ ਰੱਖੋ। ਐਸੇ ਤਰੀਕੇ ਦੇ ਨਾਲ ਪਿਛਲੀ ਵਾਰ ਪੰਜਾਬ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਇਸ ਟੈਕਨੀਕਲ ਨੂੰ ਬੈਨ ਕੀਤਾ ਗਿਆ ਸੀ। ਟੀਪੀਐਮ ਕਹਿ ਦਿੰਦੇ ਆ, ਥਾਇਓਫੇਟ ਮਿਥਾਈਲ, ਜਿਹਦਾ ਬ੍ਰਾਂਡ ਨੇਮ ਰੋਕੋ। ਇਹ ਕਿਸਾਨ ਦੋਸਤੋ ਫਾਰਮੂਲੇਸ਼ਨ ਵੀ ਟੈਕਨੀਕਲਾਂ ਦੀ ਬੜੀ ਇਫੈਕਟਡ ਕਰਦੀ ਜੇ ਕੰਮ ਤੇ। ਇਹ ਡਬਲਯੂ ਪੀ ਹੈ।
ਇੱਕ ਥਾਇਓਫੇਟ ਮਿਥਾਈਲ W Z ਵੀ ਆਉਂਦਾ, ਜਿਹਦਾ ਨਾਮ ਆ ਵੈਂਟੇਜ। ਇਹ ਦੋਵੇਂ ਰਹਿਣੇ ਥਾਇਓਫੇਟ ਮਿਥਾਈਲ ਹੀ ਹੈ, ਸੱਤਰ ਪਰਸੈਂਟ ਹੀ ਟੈਕਨੀਕਲ ਰਹਿਣਾ। ਇੱਕ W P ਆ, ਇੱਕ W Z ਹੈ। W Z ਦੀ ਸੋਲੂਬਿਲਿਟੀ ਜਿਹੜੀ ਆ W P ਨਾਲੋਂ ਜ਼ਿਆਦੀ ਹੈ, ਕਿਉਂਕਿ ਪਲਾਂਟਸ ਦੇ ਰੂਟਸ ਨੇ ਉਹੀ ਚੀਜ਼ ਐਕਸੈਪਟ ਕਰਨੀ ਹੈ ਜਿਹੜੀ ਪਾਣੀ ਦੇ ਵਿੱਚ ਪਾਣੀ ਹੋ ਗਈ, ਘੁਲ ਗਈ, ਉਹੀ ਉਹਨੇ ਲੈਣੀ ਹੈ। ਇਹਨਾਂ ਦੋਵਾਂ ਨੂੰ ਵੀ ਅਫੈਕਟਡ ਖੇਤ ਜਿੱਥੇ ਚੱਲਦਾ ਵੀ ਤੁਹਾਡੇ ਰੋਗ ਬਣਨਾ ਸ਼ੁਰੂ ਹੋ ਗਿਆ, ਆ ਗਿਆ ਜਾਂ ਵਧਣਾ ਸ਼ੁਰੂ ਹੋ ਗਿਆ, ਇੱਕ ਬੂਟੇ ਤੋਂ ਬਾਅਦ ਚ ਦੂਸਰਾ, ਤੀਸਰਾ, ਤੁਸੀਂ ਨਵਾਂ ਬੂਟਾ ਵੇਖ ਲਿਆ, ਉੱਥੇ ਇਹਨਾਂ ਨੂੰ ਵੀ ਨਾਰਮਲ ਹਾਲਾਤਾਂ ਦੇ ਵਿੱਚ ਅੱਧਾ ਕਿਲੋ ਰੇਤ ਦੇ ਵਿੱਚ ਰਲਾ ਕੇ ਤੇ ਜ਼ਿਆਦੇ ਖਰਾਬ ਹਾਲਾਤਾਂ ਦੇ ਵਿੱਚ ਪੌਣਾ ਕਿਲੋ ਰੇਤ 'ਚ ਰਲਾ ਕੇ ਆਪਾਂ ਇਹਨੂੰ ਛੱਟਾ ਮਾਰ ਸਕਦੇ ਹਾਂ। ਜਿਸ ਪਾਣੀ ਦੇ ਵਿੱਚ ਛੱਟਾ ਮਾਰਨਾ, ਉਸ ਪਾਣੀ ਨੂੰ ਆਪਾਂ ਆਉਣ ਵਾਲੇ ਦੋ ਤਿੰਨ ਦਿਨ ਖੇਤ ਦੇ ਵਿੱਚ ਹੀ ਸੋਖਣ ਦੇਣਾ। ਖੇਤ ਦੋ ਚੋਂ ਦਸ ਥਾਵਾਂ ਤੋਂ ਹਵਾ ਲੈ ਜੇ, ਧੂੜੀਆਂ ਨੰਗੀਆਂ ਹੋ ਜਾਣ, ਫਿਰ ਥੋੜਾ ਪਾਣੀ ਪਾਉਣਾ ਤੇ ਫਿਰ ਭਾਵੇਂ ਇੱਕ ਵਾਰ ਹਵਾ ਲਵਾ ਦਿਓ, ਨੈਕਸਟ ਹਵਾ ਲਵਾ ਦਿਓ ਭਾਵੇਂ ਦੂਸਰਾ ਪਾਣੀ ਸੋਖਣ ਤੋਂ ਬਾਅਦ 'ਚ। ਇਸੇ ਤਰ੍ਹਾਂ ਪਿਛਲੇ ਦੋ ਸਾਲ ਤੋਂ ਅਸੀਂ ਟਰਾਈ ਕਰ ਰਹੇ ਸੀ ਟੈਬੂਕੋਨਾਜ਼ੋਲ ਪੱਚੀ ਪਰਸੈਂਟ W Z, ਸੁਮਿਲ ਕੈਮੀਕਲ ਦਾ ਤਬੂਜ਼ ਤੇ ਇੱਕ ਪਹਿਲਾਂ ਐਕਸਲ ਹੁੰਦੀ ਸੀ, ਸ਼ਾਇਦ ਉਹ ਹੁਣ ਸੋਮੀਟੋਮੋ ਹੋ ਗਈ ਹੈ, ਕੇਵੀਟ ਨਾਂ ਦਾ ਪ੍ਰੋਡਕਟ ਅਸੀਂ ਟਰਾਈ ਕੀਤਾ ਸੀ ਕੁਝ ਖੇਤਾਂ ਦੇ ਵਿੱਚ ਅੱਧਾ ਕਿਲੋ ਦੀ ਡੋਜ਼ ਤੇ, ਜਿਹਦੇ ਨਤੀਜੇ ਬਹੁਤ ਵਧੀਆ ਆਏ। ਕਿਸਾਨ ਦੋਸਤੋ, ਆਪਾਂ ਟੈਬੂਕੋਨਾਜ਼ੋਲ ਪੱਚੀ ਪਰਸੈਂਟ W Z formulation ਦੇ ਵਿੱਚ ਤੁਹਾਨੂੰ ਮਿਲ ਜੇ ਤੇ ਤੁਸੀਂ ਉਹ ਵੀ ਜਿਸ ਖੇਤ ਦੇ ਵਿੱਚ ਇਹ ਬਿਮਾਰੀ ਆ ਗਈ ਹੈ, ਉਸ ਖੇਤ ਦੇ ਵਿੱਚ ਅੱਧਾ ਕਿਲੋ ਦੀ ਡੋਜ਼ ਤੇ ਵੀਹ ਪੱਚੀ ਕਿਲੋ ਰੇਤਾ ਦੇ ਵਿੱਚ ਰਲਾ ਕੇ ਪਾ ਸਕਦੇ ਜੇ। ਜਿੰਨੀਆਂ ਵੀ ਦਵਾਈਆਂ ਮੈਂ ਤੁਹਾਨੂੰ ਦਸੀਆਂ, ਇਹਦੇ ਨਾਲ ਜੇ ਤੁਸੀਂ ਕੋਈ ਹੋਰ ਚੀਜ਼ ਯੂਜ਼ ਕਰਨੀ ਹੋਵੇ ਜਿਹੜੀ ਹਾਲੇ ਨਹੀਂ ਕੀਤੀ ਨਿਊਟ੍ਰੀਸ਼ਨ ਬੇਸ, ਤੇ ਤੁਸੀਂ ਇਹਨਾਂ ਦੇ ਨਾਲ ਰੇਤ ਦੇ ਵਿੱਚ ਤਿੰਨ ਕਿਲੋ ਤੋਂ ਲੈ ਕੇ ਸਾਢੇ ਚਾਰ ਕਿਲੋ ਸਲਫਰ ਨੱਬੇ ਪਰਸੈਂਟ W D G ਆਉਂਦਾ, ਤੁਸੀਂ ਉਹ ਵੀ ਨਾਲ ਆਪਣੇ ਖੇਤ ਦੇ ਵਿੱਚ ਪਾ ਸਕਦੇ ਜੀ। ਫਾਰ ਐਗਜ਼ਾਮਪਲ, ਤੁਸੀਂ ਪਾ ਲਿਆ ਹੈ ਤੇ ਤੁਹਾਨੂੰ ਲੱਗਦਾ ਪਰ ਸਾਡਾ ਖੇਤ ਅਫੈਕਟਡ ਜ਼ਿਆਦਾ ਸੀ, ਸੇਮ ਟੈਕਨੀਕਲ, ਫਾਰ ਐਗਜ਼ਾਮਪਲ ਤੁਸੀਂ ਪਹਿਲਾਂ ਸਮੀਰ ਪਾ ਲਿਆ ਖੇਤ ਦੇ ਵਿੱਚ ਤੇ ਤੁਸੀਂ ਇੱਕ ਪਾਈਆ ਜਾਂ ਕਿਲੋ ਕਿਲੋ ਵੈਂਟੇਜ ਲੈ ਕੇ ਤਿੰਨਾਂ ਕਿੱਲਿਆਂ ਦੇ ਵਿੱਚ ਚੌਥੇ ਦਿਨ ਉਸੇ ਖੇਤ ਦੇ ਵਿੱਚ ਜਦੋਂ ਪਹਿਲਾ ਪਾਣੀ ਸੁੱਕ ਜਾਂਦਾ, ਤੁਸੀਂ ਸਪਰੇਅ ਵੀ ਕਰ ਸਕਦੇ। ਦੋਵੇਂ ਚੀਜ਼ਾਂ ਬਹੁਤ ਜਲਦੀ ਨਾ ਕਰਨ ਤੇ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਨਤੀਜੇ ਮਿਲਣਗੇ। ਇਸ ਚੀਜ਼ ਦੀ ਗਵਾਹੀ ਕੋਈ ਮਾਲਵੇ ਦਾ ਪੰਜ ਸੌ ਤੋਂ ਸੱਤ ਸੌ ਫਾਰਮਰ ਭਰ ਦੇਗਾ ਮੇਰੇ ਚੈਨਲ ਤੇ, ਜਿਨ੍ਹਾਂ ਨੇ ਪਿਛਲੇ ਸਾਲ ਇਹ ਚੀਜ਼ਾਂ ਇੰਪਲੀਮੈਂਟ ਕੀਤੀਆਂ ਚੌਦਾਂ ਜ਼ੀਰੋ ਇੱਕ ਜਾਂ ਛਿਆਸੀ ਨੰਬਰ ਬਾਸਮਤੀ ਦੇ ਵਿੱਚ, ਸੋਲਾਂ ਬਾਨਵੇਂ ਦੇ ਵਿੱਚ ਵੀ, ਜਿੱਥੇ ਆਪਾਂ ਛੱਟਾ ਵੀ ਕੀਤਾ ਤੇ ਛੱਟਾ ਕਰਨ ਤੋਂ ਬਾਅਦ ਚ ਰਿਪੀਟੇਬਲ ਟੈਕਨੀਕਲ ਨਹੀਂ ਕਰਨਾ, ਚੇਂਜ ਕਰਨਾ। ਜੇ ਤੁਸੀਂ ਥਾਇਓਫੇਟ ਮਿਥਾਈਲ ਡਬਲਯੂ ਡੀ ਜੀ ਦਾ ਛੱਟਾ ਮਾਰਿਆ ਤੇ ਤੁਸੀਂ ਸਮੀਰ ਦੀ ਸਪਰੇਅ ਕਰ ਸਕਦੇ ਜੀ ਇੱਕ ਲੀਟਰ ਤਿੰਨਾਂ ਕਿੱਲਿਆਂ 'ਚ। ਜੇ ਤੁਸੀਂ ਸਮੀਰ ਪਾਇਆ ਅੱਧਾ ਲੀਟਰ ਤੋਂ ਪੌਣਾ ਲੀਟਰ, ਤੇ ਫਿਰ ਤੁਸੀਂ ਥਾਇਓਫੇਟ ਮਿਥਾਈਲ ਦੀ ਸਪਰੇਅ ਕਰ ਸਕਦੇ ਜੇ। ਜੇ ਤੁਸੀਂ ਟੈਬੂਕੋਨਾਜ਼ੋਲ ਯਾਨੀ ਕਿ ਤਬੂਜ਼ ਦਾ ਛੱਟਾ ਮਾਰਿਆ ਤੇ ਫਿਰ ਤੁਸੀਂ ਥਾਇਓਫੇਟ ਮਿਥਾਈਲ ਡਬਲਯੂ ਡੀ ਜੀ ਦੀ ਸਪਰੇਅ ਕਰ ਸਕਦੇ ਜੀ। ਬਾਕੀ ਕਿਸਾਨ ਦੋਸਤੋ, ਤੁਹਾਡੇ ਖੇਤ ਦੇ ਵਿੱਚ ਝੋਨੇ ਬਾਸਮਤੀ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਪ੍ਰੋਬਲਮ ਤੁਹਾਨੂੰ ਲੱਗਦੀ ਹੈ ਜਿਹੜੀ ਤੁਹਾਡੇ ਕੋਲੋਂ ਨਹੀਂ ਹੱਲ ਹੋ ਰਹੀ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੁਹਾਡੇ ਲਈ ਚੌਵੀ ਘੰਟੇ ਅਵੇਲੇਬਲ ਆ। ਚੌਵੀ ਘੰਟੇ ਦਾ ਮਤਲਬ ਰਾਤ ਨੂੰ ਦਸ ਸਾਢੇ ਦਸ ਨਾ ਕਰਿਓ, ਸਵੇਰੇ ਪੰਜ ਵਜੇ ਤੋਂ ਪਹਿਲਾਂ ਨਾ ਕਰਿਓ। ਆਪਾਂ ਤੁਹਾਡੇ ਲਈ ਹਾਜ਼ਰ ਹਾਂ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ ਬਲ ਖੇਤੀ ਸਟੋਰ ਛੱਜਲਵੱਡੀ ਦੇ ਨਾਂ ਦਾ YouTube ਤੇ ਚੈਨਲ ਸ਼ੁਰੂ ਕੀਤਾ ਹੈ। ਉਸ ਨੂੰ ਸਬਸਕ੍ਰਾਈਬ ਕਰੋ, ਅੱਗੇ ਆਪਣੇ ਕਿਸਾਨਾਂ ਦੇ ਸਰਕਲ ਦੇ ਵਿੱਚ ਭੇਜੋ, ਜੋ ਚੰਗੀਆਂ ਚੰਗੀਆਂ ਚੀਜ਼ਾਂ, ਸਾਇੰਟੀਫਿਕ ਗੱਲਾਂ, ਜ਼ਿਮੀਂਦਾਰਾਂ ਦੇ ਤਜਰਬੇ ਦੇ ਆਧਾਰਿਤ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਕੇ ਕੋਸ਼ਿਸ਼ ਕਰ ਰਿਹਾ ਤੁਹਾਡਾ ਕੋਈ ਫਾਇਦਾ ਕਰ ਸਕਾਂ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।